ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਅਦਰਕ ਦਾ ਅਚਾਰ। ਇਹ ਜਿਹੜਾ ਅਚਾਰ ਹੈ, ਆਪਾਂ ਬਿਨਾਂ ਤੇਲ ਅਤੇ ਬਿਨਾਂ ਸਿਰਕੇ ਤੋਂ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਤੇਲ ਅਤੇ ਸਿਰਕੇ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਕਰਾਂਗੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਇਹ ਅਚਾਰ ਬਣਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਅਦਰਕ ਦਾ ਅਚਾਰ ਬਣਾਉਣ ਲਈ ਆਪਾਂ ਪੰਜ ਸੌ ਗ੍ਰਾਮ ਅਦਰਕ ਲਿਆ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਤੇ ਹੁਣ ਆਪਾਂ ਇਹਦਾ ਛਿਲਕਾ ਉਤਾਰਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹਦਾ ਛਿਲਕਾ ਉਤਾਰ ਲੈਣਾ। ਅਦਰਕ ਆਪਾਂ ਸਾਰਾ ਇਸ ਤਰ੍ਹਾਂ ਛਿੱਲ ਲਿਆ ਜੀ ਤੇ ਹੁਣ ਆਪਾਂ ਇਹਨੂੰ ਛੋਟੇ ਟੁਕੜਿਆਂ ਦੇ ਵਿੱਚ ਕੱਟਾਂਗੇ। ਤੇ ਅਦਰਕ ਦੇ ਜਿਹੜੇ ਛਿਲਕੇ ਆ, ਇਹਨੂੰ ਆਪਾਂ ਸੁੱਟਣਾ ਨਹੀਂ, ਇਹਦਾ ਇਸਤੇਮਾਲ ਆਪਾਂ ਚਾਹ ਬਣਾਉਣ ਦੇ ਵਿੱਚ ਕਰ ਸਕਦੇ ਹਾਂ। ਜਦੋਂ ਵੀ ਤੁਸੀਂ ਚਾਹ ਬਣਾਓ ਤਾਂ ਅਦਰਕ ਦੇ ਛਿਲਕੇ ਜਿਹੜੇ ਤੁਸੀਂ ਚਾਹ ਦੇ ਵਿੱਚ ਪਾ ਸਕਦੇ ਹੋ। ਸਰਦੀਆਂ ਵਿੱਚ ਅਦਰਕ ਵਾਲੀ ਚਾਹ ਜਿਹੜੀ ਬਹੁਤ ਵਧੀਆ ਲੱਗਦੀ ਹੈ। ਇਸ ਤਰ੍ਹਾਂ ਆਪਾਂ ਛੋਟੇ ਟੁਕੜਿਆਂ ਦੇ ਵਿੱਚ ਅਦਰਕ ਨੂੰ ਕੱਟ ਲੈਣਾ। ਦੇਖੋ, ਪਤਲੇ ਪੀਸ ਕਰਨੇ ਇਹਦੇ। ਇਸ ਤਰ੍ਹਾਂ ਆਪਾਂ ਇਹਨੂੰ ਕੱਟ ਲੈਣਾ। ਲਓ ਜੀ, ਅਦਰਕ ਨੂੰ ਆਪਾਂ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ ਤੇ ਹੁਣ ਆਪਾਂ ਇਹਦਾ ਅਚਾਰ ਬਣਾਉਣਾ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਲੂਣ। ਲੂਣ ਆ ਜਿਹੜਾ ਇਸ ਤਰ੍ਹਾਂ ਛੇ ਚਮਚੇ ਭਰ ਕੇ ਆਪਾਂ ਲੂਣ ਲਿਆ। ਅੱਧਾ ਕਿਲੋ ਆਪਣਾ ਅਦਰਕ ਹੈ ਤੇ ਛੇ ਚਮਚੇ ਆਪਾਂ ਇਹਦੇ ਵਿੱਚ ਲੂਣ ਦੇ ਪਾਵਾਂਗੇ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ, ਅੱਧੇ ਤੋਂ ਵੀ ਘੱਟ ਚਮਚਾ। ਇਹਨੂੰ ਆਪਾਂ ਲੂਣ ਦੇ ਵਿੱਚ ਮਿਕਸ ਕਰ ਲਾਂਗੇ। ਇਸ ਤਰ੍ਹਾਂ ਮਿਕਸ ਕਰ ਲੈਣਾ। ਇਹਨੂੰ ਆਪਾਂ ਅਦਰਕ ਦੇ ਵਿੱਚ ਪਾ ਦਾਂਗੇ। ਅਚਾਰ ਆਪਾਂ ਕੋਈ ਵੀ ਬਣਾਈਏ, ਉਹਦੇ ਵਿੱਚ ਲੂਣ ਹਮੇਸ਼ਾ ਜ਼ਿਆਦਾ ਹੀ ਪੈਂਦਾ ਹੈ। ਇਹਨੂੰ ਆਪਾਂ ਹੱਥ ਨਾਲ ਇਸ ਤਰ੍ਹਾਂ ਮਿਕਸ ਕਰ ਲੈਣਾ ਤਾਂ ਜੋ ਸਾਰੇ ਅਦਰਕ ਨੂੰ ਲੂਣ ਤੇ ਹਲਦੀ ਦਾ ਜਿਹੜਾ ਟੇਸਟ ਲੱਗ ਜਾਏ। ਆ ਦੇਖੋ, ਲੂਣ ਹੈ ਜਿਹੜਾ ਆਪਣਾ ਸਾਰੇ ਅਦਰਕ ਨੂੰ ਲੱਗ ਗਿਆ ਤੇ ਹੁਣ ਆਪਾਂ ਇਹਨੂੰ ਕੰਟੇਨਰ ਦੇ ਵਿੱਚ ਭਰ ਦਿੰਦੇ ਹਾਂ। ਕੰਟੇਨਰ ਆ ਜਿਹੜਾ ਤੁਹਾਡਾ ਬਿਲਕੁਲ ਸੁੱਕਾ ਹੋਣਾ ਚਾਹੀਦਾ, ਗਿੱਲਾ ਨਹੀਂ ਹੋਣਾ ਚਾਹੀਦਾ। ਅਗਰ ਗਿੱਲਾ ਹੋਏਗਾ ਤਾਂ ਜਿਹੜਾ ਆਪਣਾ ਅਚਾਰ ਹੈ ਖਰਾਬ ਹੋ ਜਾਂਦਾ ਹੈ। ਇਹਨੂੰ ਇਹਦੇ ਵਿੱਚ ਪਾ ਦਾਂਗੇ।
ਲਓ ਜੀ, ਅਦਰਕ ਦਾ ਅਚਾਰ ਬਣਾਉਣ ਵਾਸਤੇ ਆਪਾਂ ਨਮਕ ਤੇ ਹਲਦੀ ਦਾ ਇਸਤੇਮਾਲ ਕੀਤਾ ਹੈ। ਇਹਦੇ ਵਿੱਚ ਆਪਾਂ ਤੇਲ ਤੇ ਸਿਰਕੇ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਕੀਤਾ। ਤੇ ਇਸ ਨੂੰ ਤੁਸੀਂ ਹੁਣ ਦੋ ਦਿਨ ਧੁੱਪ ਵਿੱਚ ਰੱਖ ਕੇ ਤੀਸਰੇ ਦਿਨ ਇਹਨੂੰ ਤੁਸੀਂ ਖਾ ਸਕਦੇ ਹੋ। ਬਹੁਤ ਹੀ ਵਧੀਆ ਜਿਹੜਾ ਅਚਾਰ ਬਣ ਕੇ ਤਿਆਰ ਹੁੰਦਾ ਤੇ ਇਸ ਨੂੰ ਤੁਸੀਂ ਜਿੰਨੇ ਟਾਈਮ ਤੱਕ ਚਾਹੋ ਸਟੋਰ ਕਰਕੇ ਰੱਖ ਸਕਦੇ ਹੋ। ਬਿਲਕੁਲ ਵੀ ਇਹ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਅਚਾਰ ਬਣ ਕੇ ਤਿਆਰ ਹੁੰਦਾ। ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।